ਬਰਨਾਲਾ ਰੈਲੀ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਆਪਣੀ ਜਿਹੜੀ ਕਹਿ ਸਕਦੇ ਆਪਾਂ ਕਿ ਚਹਿਲ ਕਦਮੀ ਉਹ ਦਿਖਾਈ ਹੈ। Arvind Kejriwal ਉੱਥੇ ਪਹੁੰਚੇ ਨੇ ਔਰ ਇੱਕ ਰਾਜਨੀਤੀ ਦੇ ਵਿੱਚ ਇੱਕ ਫਿਰ ਤੋਂ ਨਵਾਂ ਅਧਿਆਇ ਜਿਹੜਾ ਉਹ ਜੋੜਨ ਦੀ ਕੋਸ਼ਿਸ਼ ਕੀਤੀ ਨੇ ਔਰ ਚਰਚਾ ਤੇ ਇੱਕ ਵਿਸ਼ਾ ਬਣੇ ਹੋਏ ਨੇ। ਚਰਚਾ ਕਿਹੜੇ ਕਿਹੜੇ ਮੁੱਦੇ ਤੇ, ਇਸ ਵਕਤ ਸਾਡੇ ਨਾਲ ਭਗਵੰਤ ਮਾਨ ਸਾਹਿਬ ਨੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਮਾਨ ਸਾਹਿਬ, ਬਰਨਾਲਾ ਰੈਲੀ ਹੋਈ, Arvind Kejriwal ਉੱਥੇ ਪਹੁੰਚੇ, ਕਾਫੀ ਵੱਡਾ ਉੱਥੇ ਇਕੱਠ ਵੀ ਹੋਇਆ। ਮੁੱਦੇ ਜਿਹੜੇ ਸੀਗੇ ਉਹ ਦਲਿਤਾਂ ਦੇ ਉੱਤੇ ਸੀਗੇ, ਕਿਸਾਨਾਂ ਦੇ ਉੱਤੇ ਸੀਗੇ, ਹੋਰ ਕਿਸ ਕਿਸ ਮੁੱਦੇ ਤੇ ਚਰਚਾ ਹੋਈ?
ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਬਰਨਾਲਾ ਰੈਲੀ ਦੇ ਵਿੱਚ ਮੈਂ ਇਹ ਦੱਸਿਆ ਲੋਕਾਂ ਨੂੰ, ਕਿਉਂਕਿ ਮੈਂ ਜਦੋਂ ਤੋਂ ਪਹਿਲਾਂ ਤਾਂ ਮੈਂ ਆਰਟਿਸਟਿਕ ਲਾਈਨ ਦੇ ਵਿੱਚ ਸੀਗਾ, ਉਸ ਤੋਂ ਬਾਅਦ ਮਨਪ੍ਰੀਤ ਬਾਦਲ ਹੋਰਾਂ ਨਾਲ ਮੈਂ ਪੀ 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 ਜੁਆਇਨ ਕੀਤੀ ਪੰਜਾਬ ਦੇ ਹਿੱਤਾਂ ਲਈ ਕਿ ਕੁਝ ਕਰਨਾ ਚਾਹੀਦਾ, ਪੰਜਾਬ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਮਰ ਰਿਹਾ। ਅਤੇ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ 'ਚ ਮੈਂ ਆਇਆ ਔਰ ਇੱਕਦਮ ਲੋਕਾਂ ਦਾ ਪਿਆਰ ਮਿਲਿਆ, ਤਾਂ ਇੱਕ ਪਰਸੈਪਸ਼ਨ ਇਸ ਤਰ੍ਹਾਂ ਦੀ ਮੇਰੀ ਬਣਾ ਦਿੱਤੀ ਗਈ ਸੀ, ਕੋਈ ਪੁਰਾਣੀਆਂ ਵੀਡੀਓ ਵੀ ਪਾ ਕੇ, ਕਿ ਭਗਵੰਤ ਮਾਨ ਪਤਾ ਨਹੀਂ ਸਾਰਾ ਦਿਨ ਸ਼ਰਾਬ ਨਾਲ ਟੱਲੀ ਰਹਿੰਦਾ, ਉਹ ਤਾਂ ਮਤਲਬ ਹੋਰ ਕੁਝ ਕਰਦਾ ਹੀ ਨਹੀਂ, ਜਦ ਕਿ ਪਾਰਲੀਮੈਂਟ ਦੇ ਵਿੱਚ ਸਭ ਤੋਂ ਵਧੀਆ ਪਰਫਾਰਮਰ ਜਿਹੜੀ ਐਮ ਪੀ ਨੇ ਉਹਨਾਂ ਦੇ ਵਿੱਚ ਮੇਰਾ ਨਾਮ ਹੈ। ਹੋਰ ਵੀ ਬਹੁਤ ਸਾਰੇ ਐਸੇ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਐਮ ਪੀ ਲੈਡ ਵੰਡਣ ਦੇ। ਸੋ ਉਹ ਉਹਦੇ ਨਾਲ ਕੀ ਹੈ, ਉਹਨੂੰ ਉਹ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਚਾਹੁੰਦੀਆਂ ਸੀ ਕਿ ਸਿਸਟਮ ਜਿਹੜਾ ਉਹ ਬਦਲੇ ਨਾ, ਕਿਉਂਕਿ ਅਸੀਂ ਸਿਸਟਮ ਦੇ ਖਿਲਾਫ ਬੋਲਦੇ ਹਾਂ ਆਮ ਆਦਮੀ ਪਾਰਟੀ ਵਾਲੇ, ਤਾਂ ਉਹਨਾਂ ਨੇ ਇੱਕ ਪਰਸੈਪਸ਼ਨ ਬਣਾਤੀ ਕਿ ਪਤਾ ਨਹੀਂ ਭਗਵੰਤ ਮਾਨ ਜਿਹੜਾ ਉਹ ਕੰਮ ਦਾ ਨਹੀਂ ਹੈਗਾ, ਉਹ ਤਾਂ ਬਸ ਇੱਕ ਸ਼ਰਾਬੀ ਦੇ ਤੌਰ ਦੀ ਇੱਕ ਮੇਰੀ ਇਮੇਜ ਬਣਾਤੀ ਸੀ। ਮੈਂ ਬਰਨਾਲਾ ਰੈਲੀ ਦੇ ਵਿੱਚ ਇਹ ਦੱਸਿਆ ਲੋਕਾਂ ਨੂੰ ਕਿ ਕਮੀ ਹਰੇਕ ਬੰਦੇ 'ਚ ਹੁੰਦੀ ਹੈ, ਸੋਲਾਂ ਕਲਾਂ ਸੰਪੂਰਨ ਕੋਈ ਬੰਦਾ ਵੀ ਨਹੀਂ ਹੁੰਦਾ, ਅਤੇ ਜੇ ਕੋਈ ਕਮੀ ਹੁੰਦੀ ਹੈ ਤਾਂ ਉਹਨੂੰ ਦੂਰ ਕਰ ਲੈਣਾ ਚਾਹੀਦਾ। ਅਤੇ ਪੰਜਾਬ ਦੇ ਹਿੱਤ ਵੱਡੇ ਨੇ। ਮੇਰਾ ਮੈਂ ਕੋਈ ਸ਼ਰਾਬ ਛੱਡ ਕੇ ਕੋਈ ਕੋਈ ਬਹੁਤਾ ਵੱਡਾ ਮਾਰਕਾ ਨਹੀਂ ਮਾਰਿਆ, ਪਰ ਪੰਜਾਬ ਦੇ ਹਿੱਤਾਂ ਲਈ ਕਿ ਜੇ ਇਸ ਕਮੀ ਕਰਕੇ ਜਿਹੜਾ ਆਮ ਆਦਮੀ ਪਾਰਟੀ ਦਾ ਰੱਥ ਜਿਹੜਾ ਉਹ ਉਹਦੇ ਵਿੱਚ ਰੋੜੇ ਅਟਕਾਏ ਜਾ ਰਹੇ ਨੇ, ਤਾਂ ਮੈਂ ਇਹ ਕਮੀਆਂ ਆਪ ਦੂਰ ਕਰ ਲੈਣਾ। ਤਾਂ ਮੈਂ ਉੱਥੇ ਦੱਸਿਆ ਕਿ ਮੈਂ ਇੱਕ ਜਨਵਰੀ ਤੋਂ ਜਿਹੜਾ ਸ਼ਰਾਬ ਨਾ ਪੀਣ ਦੀ ਜਿਹੜੀ ਜਿਹੜੀ ਮੈਂ ਸੰਕਲਪ ਲਿਆ, ਅਤੇ ਮੈਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਵੀ ਟੇਕਿਆ ਔਰ ਮੇਰੀ ਮਾਂ ਦੇ।
ਪਰ ਜਿਹੜਾ ਤੁਸੀਂ ਉੱਥੇ ਰੈਲੀ ਦੇ ਵਿੱਚ ਘੋਸ਼ਣਾ ਕੀਤੀ ਆ, ਉਹ ਰੈਲੀ ਦੇ ਵਿੱਚ ਜਿਹੜਾ ਆਹ ਇਸ਼ੂ ਸੀਗਾ ਉਹ ਤੇ ਅਹਿਮ ਬਣ ਗਿਆ, ਬਾਕੀ ਜਿਹੜੇ ਇਸ਼ੂ ਤੁਹਾਨੂੰ ਲੱਗਦਾ ਨਹੀਂ ਕਿ ਦੱਬ ਗਏ ਇਸ ਮੁ- ਮੁੱਦੇ ਤੋਂ?
ਨਹੀਂ, ਜੋ ਇਹ ਤਾਂ ਤੁਸੀਂ ਲਿਖਣਾ ਹੁੰਦਾ ਤਾਂ ਤੁਸੀਂ ਆਪਣੇ ਹੈਡਲਾਈਨ ਬਣਾਉਣੀਆਂ ਹੁੰਦੀਆਂ ਨੇ, ਪਰ ਉਸ ਰੈਲੀ ਦੇ ਵਿੱਚ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀ ਗੱਲ ਹੋਈ ਹੈ। ਉਸ ਰੈਲੀ ਦੇ ਵਿੱਚ ਦਿੱਲੀ ਦੇ ਸਕੂਲ ਜਿਹੜੇ ਨੇ ਉਹ ਕਿਉਂ ਸਰਕਾਰੀ ਸਕੂਲ ਜਿਹੜੇ ਨੇ ਉਹ ਇੰਨੇ ਵਧੀਆ ਹੋ ਗਏ ਅਤੇ ਪੰਜਾਬ ਦੇ ਸਕੂਲ ਕਿਉਂ ਨਹੀਂ ਹੋਏ, ਇਹਦੇ ਬਾਰੇ ਗੱਲ ਹੋਈ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਗਰੀਬਾਂ ਦੇ ਬੱਚੇ ਨੇ ਉਹ ਸ਼ਾਨਦਾਰ ਸਕੂਲਾਂ 'ਚ ਪੜ੍ਹ ਕੇ ਅੱਜ ਮਾਣ ਮਹਿਸੂਸ ਕਰ ਰਹੇ ਨੇ, ਜਿੱਥੇ ਸਵਿਮਿੰਗ ਪੂਲ ਨੇ, ਜਿੱਥੇ ਲਿਫਟਾਂ ਲੱਗੀਆਂ ਨੇ, ਅਤੇ ਜਿੱਥੇ ਦਿੱਲੀ ਦੇ ਸਰਕਾਰੀ ਟੀਚਰਾਂ ਨੂੰ Oxford University London, Harvard University Houston ਲਿਜਾ ਕੇ ਉੱਥੇ ਉਹਨਾਂ ਨੂੰ ਪੜ੍ਹਾਈ ਦੀਆਂ ਨਵੇਂ ਨਵੇਂ ਜਿਹੜੀਆਂ ਟੀਚਿੰਗ ਦੀਆਂ ਟ੍ਰੇਨਿੰਗਾਂ ਦਿੱਤੀਆਂ ਜਾ ਰਹੀਆਂ ਨੇ, ਜਦ ਕਿ ਪੰਜਾਬ ਦੇ ਸਕੂਲਾਂ ਨੂੰ ਜਿਹੜਾ ਵੇਚਿਆ ਜਾ ਰਿਹਾ। ਦਿੱਲੀ ਦੇ ਵਿੱਚ ਜਿਹੜੇ ਸਰਕਾਰੀ ਹਸਪਤਾਲ ਨੇ ਉੱਥੇ ਗਰੀਬਾਂ ਦਾ ਇਲਾਜ ਫ੍ਰੀ ਹੋ ਰਿਹਾ, ਭਾਵੇਂ ਦਸ ਲੱਖ ਦਾ ਭਾਵੇਂ ਵੀਹ ਲੱਖ ਦਾ, ਅਤੇ ਪੰਜਾਬ ਦੇ ਵਿੱਚ ਸਰਕਾਰੀ ਜਿਹੜੇ ਹਸਪਤਾਲ ਨੇ ਉਹਨਾਂ ਦੀ ਹਾਲਤ ਇਹ ਹੈ ਕਿ ਜਿਹੜੇ ਐਕਸਰੇ ਮਸ਼ੀਨਾਂ ਨੇ ਉਹਨਾਂ ਵਿੱਚ ਕਬੂਤਰਾਂ ਦੇ ਆਲ੍ਹਣੇ ਨੇ, ਦਵਾਈਆਂ ਨਾਂ ਦੀ ਕੋਈ ਚੀਜ਼ ਨਹੀਂ, ਡਾਕਟਰ ਨਹੀਂ ਹੈਗੇ।
ਮਾਨ ਸਾਹਿਬ, ਜੇ ਦਿੱਲੀ ਦੇ ਵਿੱਚ ਇੰਨਾ ਸਾਰਾ ਕੰਮ ਹੋ ਰਿਹਾ ਹੈ ਤੇ ਕੀ ਵਜ੍ਹਾ ਰਹੀ ਕਿ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਉਹ ਇਹੋ ਜਿਹਾ ਪ੍ਰਦਰਸ਼ਨ ਨਹੀਂ ਕਰ ਸਕੀ?
ਦੇਖੋ, ਬਹੁਤ ਸਾਰੇ ਰੀਜ਼ਨ ਰਹੇ। ਪਹਿਲੀ ਗੱਲ ਤਾਂ ਇਹਨਾਂ ਦੋਨਾਂ ਨੇ, ਅਕਾਲੀ ਦਲ ਤੇ ਕਾਂਗਰਸ ਨੇ ਮਿਲ ਕੇ ਇੱਕ ਸ਼ੜਯੰਤਰ ਰਚਿਆ, ਇੱਕ ਚਾਲ ਬਣਾਈ ਕਿ ਆਪਾਂ ਆਪਸ ਦੇ ਵਿੱਚ ਰਲ ਜਾਂਦੇ ਹਾਂ, ਕਿਉਂਕਿ ਜੇ ਆਮ ਆਦਮੀ ਪਾਰਟੀ ਵਾਲੇ ਆ ਗਏ ਤਾਂ ਆਪਣਾ ਸਾਰਾ ਭਾਂਡਾ ਫੁੱਟ ਜੂਗਾ ਤੇ ਇਹ ਸਿਸਟਮ ਨੂੰ ਬਦਲਣ ਦੀਆਂ ਗੱਲਾਂ ਕਰਦੇ ਨੇ ਤਾਂ ਸਭ ਫਸ ਜਾਂਗੇ ਆਪਾਂ। ਆਪਸ ਦੇ ਵਿੱਚ ਰਲ ਗਏ। ਉਹਦੀ ਇੱਕ ਉਦਾਹਰਨ ਦੇ ਦਿੰਦਾ ਰਲਣ ਦੀ ਮੈਂ। ਇਹ ਹੁਣ ਤਾਂ ਵੀਡੀਓ ਵੀ ਉਹਦੀ ਆ ਗਈ, ਕਲਿੱਪ ਆ ਗਈ ਹੁਣ ਤਾਂ ਬਾਹਰ, ਕਿ ਇਹ ਫੈਸਲਾ ਕੀਤਾ ਗਿਆ ਕਿ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਹਾਰਨ ਨਹੀਂ ਦੇਣਾ, ਉਹਨਾਂ ਨੂੰ ਜਿਤਾਉਣਾ। ਉਹਦੇ ਵਾਸਤੇ ਫੈਸਲਾ ਕੀਤਾ ਗਿਆ ਕਿ ਪ੍ਰਕਾਸ਼ ਸਿੰਘ ਬਾਦਲ ਦੇ ਵਿਰੁੱਧ ਕੈਪਟਨ ਸਾਹਿਬ ਲੜਨਗੇ ਤੇ ਮੈਂ ਕਿਉਂਕਿ ਜਲਾਲਾਬਾਦ ਤੋਂ ਲੜ ਰਿਹਾ ਸੀ ਔਰ ਬਹੁਤ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਸੀ, ਤੇ ਮੇਰੇ ਵਿਰੁੱਧ ਲੜਨ ਵਾਸਤੇ ਐਮਪੀ ਜਿਹੜਾ ਲੁਧਿਆਣੇ ਤੋਂ ਰਵਨੀਤ ਬਿੱਟੂ, ਉਹਨਾਂ ਨੂੰ ਭੇਜਿਆ ਗਿਆ ਤਾਂ ਕਿ ਕਾਂਗਰਸ ਦੀ ਵੋਟ ਉੱਥੇ ਹੀ ਖੜ੍ਹ ਜੇ, ਇਹ ਦੋਵੇਂ ਜਿੱਤ ਜਾਣ, ਤਾਂ ਕਿ ਇਹਨਾਂ ਨੂੰ ਹਰਾ ਦਿੱਤਾ ਜਾਵੇ, ਤਾਂ ਤਾਂ ਕਿ ਜਿਹੜੀ ਪਾਰਟੀ ਦੀ ਇਮੇਜ ਨਾ ਖਤਮ ਹੋ ਜੇ। ਸੋ ਇਸ ਕਰਕੇ ਇਹਨਾਂ ਨੇ ਰਲ ਕੇ ਇਹ ਇੱਕ ਚਾਲ ਚੱਲੀ ਹੈ। ਕੋਈ ਗੱਲ ਨਹੀਂ।
ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਉਦੋਂ ਸੁੱਚਾ ਸਿੰਘ ਛੋਟੀਪੁਰ ਨੂੰ ਹਟਾਇਆ ਗਿਆ, ਕਾਫੀ ਨੇਤਾ ਜਿਹੜੇ ਸੀਗੇ ਉਹਨਾਂ ਦੇ ਖਿਲਾਫ ਵੀ ਇੱਦਾਂ ਦੀ ਕਾਰਵਾਈ ਕੀਤੀ ਗਈ, ਪਰ ਉਸ ਕਰਕੇ ਵੀ ਥੋੜ੍ਹਾ ਜਿਹਾ ਡੈਮੇਜ ਜਿਹੜਾ ਸੀਗਾ ਪਾਰਟੀ ਨੂੰ ਹੋਇਆ?
ਦੇਖੋ, ਗੱਲ ਇਹ ਹੈ, ਜਦੋਂ ਵੀ ਕੋਈ ਨੇਤਾ ਜਾਂਦਾ ਫਰਕ ਤਾਂ ਪੈਂਦਾ, ਪਰ ਪਾਰਟੀ ਇੱਕ ਡਿਸਿਪਲਿਨ 'ਚ ਚੱਲਦੀ ਹੈ, ਪਰਿਵਾਰ ਵੀ ਇੱਕ ਡਿਸਿਪਲਿਨ 'ਚ ਚੱਲਦਾ। ਜੇ ਲਾ
ਆਰੋਪ ਆਰੋਪ ਉਦੋਂ ਬਹੁਤ ਲੱਗੇ ਸੀਗੇ ਕਿ ਪੈਸੇ ਦਾ ਲੈਣ ਦੇਣ ਹੋਇਆ, ਸਭ ਕੁਝ ਕੀਤਾ।
ਆਰੋਪ ਨੇ ਨਾ ਜੀ, ਕੋਈ ਸਾਬਤ ਤਾਂ ਕਰ ਦਿਓ। ਕੋਈ ਬੰਦਾ ਕਹਿ ਦੇ ਕਿ ਇੱਕ ਰੁਪਈਆ ਵੀ ਕੋਈ ਸਾਬਤ ਕਰ ਦੇ ਕਿ ਆ ਇੱਕ ਰੁਪਈਆ ਉੱਥੇ ਦਿੱਤਾ। ਦੇਖੋ, ਜਿਹੜੇ ਜਿੱਤੇ ਨੇ, ਵੈਸੇ ਤਾਂ ਹੁਣ ਅੱਜ ਕੱਲ੍ਹ ਉਹ ਜਿਹੜੇ ਜਿਨ੍ਹਾਂ ਨੂੰ ਬਾਗੀ ਕਹਿੰਦੇ ਤੁਸੀਂ, ਉਹ ਵੀ ਕਹਿੰਦੇ ਨੇ ਕਿ ਪੈਸੇ ਲਏ ਨੇ। ਦੱਸ ਦੇਣ ਉਹਨਾਂ 'ਚ ਉਹ ਜਿਹੜੇ ਜਿਹੜੇ ਉਹਨਾਂ 'ਚ ਸੱਤ ਨੇ, ਅੱਠ ਨੇ, ਸਾਣੇ ਖਹਿਰਾ ਸਾਹਿਬ ਸੱਤ ਨੇ, ਇੱਕ ਰੁਪਈਆ ਉਹ ਦੱਸ ਦੇਣ ਕਿਹਨੂੰ ਦਿੱਤਾ ਸੀ। ਉਹ ਵੀ ਤਾਂ ਐਮ ਐਲ ਏ ਬਣੇ ਨੇ, ਉਹਨਾਂ ਨੂੰ ਤਾਂ ਟਿਕਟਾਂ ਮਿਲੀਆਂ ਨੇ। ਪਿਰਮਲ ਦੱਸ ਦੇ, ਜੈਤੋ ਵਾਲੇ ਮਾਸਟਰ ਜੀ ਦੱਸ ਦੇਣ, ਕੋਈ ਵੀ ਉਹਨਾਂ ਦਾ ਐਮ ਐਲ ਏ ਦੱਸ ਦੇ ਕਿ ਕਿਹਨੂੰ ਪੈਸੇ ਦਿੱਤੇ ਸੀਗੇ ਜੀ ਐਮ ਐਲ ਏ ਦੀ ਟਿਕਟ ਲੈਣ ਵਾਸਤੇ। ਆਪ ਜਿੱਤ ਗਏ, ਕਹਿੰਦੇ ਦੂਜਿਆਂ ਨੇ ਪੈਸੇ ਲਏ ਨੇ। ਇਸ ਤਰ੍ਹਾਂ ਨਹੀਂ ਹੁੰਦਾ, ਇਹ ਕਹਿ ਦੇਣਾ ਬਹੁਤ ਸੌਖਾ ਹੁੰਦਾ। ਆਮ ਆਦਮੀ ਪਾਰਟੀ ਡਿਸਿਪਲਿਨ ਦੇ ਵਿੱਚ ਚੱਲੂਗੀ। ਕੱਲ੍ਹ ਨੂੰ ਮੈਂ ਕੋਈ ਡਿਸਿਪਲਿਨ ਭੰਗ ਕਰਾਂ ਤਾਂ ਮੇਰੇ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੀ ਤੁਸੀਂ ਹੁਣ ਆਪਣਾ ਸ਼ਰਾਬ ਛੱਡਣ ਦੀ ਜਿਹੜੀ ਗੱਲ ਕੀਤੀ ਹੈ ਕਿ ਦੋ ਹਜ਼ਾਰ ਉੱਨੀ ਦੇ ਜਿਹੜੇ ਚੋਣ ਆਉਣ ਵਾਲੇ ਨੇ ਲੋਕ ਸਭਾ ਦੇ, ਉਹਦੇ ਮੱਦੇਨਜ਼ਰ ਰੱਖਦੇ ਹੋਏ ਕੀਤੀ ਹੈ?
ਨਹੀਂ, ਇਹਦਾ ਉਹਦੇ ਨਾਲ ਕੋਈ ਸੰਬੰਧ ਨਹੀਂ। ਮੈਂ ਸਦਾ ਲਈ ਕਿਹਾ, ਪਤਾ ਨਹੀਂ ਹੁਣ ਕਿੰਨੀਆਂ ਕੁ ਚੋਣਾਂ ਆਉਣਗੀਆਂ, ਪਤਾ ਨਹੀਂ ਕਿੰਨੇ ਕਿਹੜੇ ਰਾਜੇ ਦੀ ਪਰਜਾ ਕਦੋਂ ਹੋਊਗੀ। ਸੋ ਮੇਰਾ ਮਤਲਬ ਇਹ ਹੈ ਕਿ ਹੁਣ ਇਹ ਕਮੀ ਨਹੀਂ ਮੇਰੇ 'ਚ ਕੱਢ ਸਕਦੇ ਕਿ ਬਾਕੀ ਤਾਂ ਠੀਕ ਹੈ ਜੀ, ਇਮਾਨਦਾਰ ਹੈ ਜੀ, ਬਾਕੀ ਸਾਰੇ ਕੰਮ ਤਾਂ ਠੀਕ ਕਰਦੇ ਜੀ, ਪਰ ਉਹ 'ਚ ਆਹ ਹੈ। ਕੋਈ ਵੀ ਕੋਈ ਵੀ ਲੀਡਰ ਜਿਹੜਾ ਉਹ ਕਹਿੰਦਾ ਉਹ ਉਹਦਾ ਕੀ ਹੈ ਜੀ, ਉਹ ਤਾਂ ਐਂ ਹੈ। ਸੋ ਇਸ ਕਰਕੇ ਮੈਂ ਇਹ ਫੈਸਲਾ ਕੀਤਾ ਕਿ ਜੇ ਪੰਜਾਬ ਲਈ ਮੈਂ ਆਪਣਾ ਕੈਰੀਅਰ ਛੱਡਤਾ, ਮੈਂ ਇੰਨਾ ਕੁਛ ਕਰਤਾ, ਤਾਂ ਮੈਂ ਇਹ ਇਹ ਕਿੱਡੀ ਗੱਲ ਹੈ ਫਿਰ ਮੈਂ ਪੰਜਾਬ ਲਈ ਇਹ ਆਪਣੀ ਇੱਕ ਜਿਹੜੀ ਆਦਤ ਹੈ ਉਹ ਮੈਂ ਛੱਡਣ ਛੱਡਤੀ। ਹੁਣ ਆਪਾਂ ਪੰਜਾਬ ਬਾਰੇ ਸੋਚੀਏ ਕਿ ਜਾ ਕਿੱਧਰ ਨੂੰ ਰਿਹਾ, ਕੀ ਨਾ ਕੌਣ ਕੀ ਖਾਂਦਾ, ਕੌਣ ਕੀ ਪੀਂਦਾ, ਕੌਣ ਕਿੱਥੇ ਜਾਂਦਾ, ਕੌਣ ਕਿਹਦੇ ਨਾਲ ਫਿਰਦਾ, ਕਿਹਨੇ ਕੀ ਕਿਹਦੇ ਨਾਲ ਮੁਲਾਕਾਤ ਕਰ ਲਈ, ਇਹ ਮੁੱਦੇ ਅਹਿਮ ਨਹੀਂ ਹੈਗੇ।
ਅੱਜ ਪੰਜਾਬ ਦਾ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ। ਉਹ ਕਿਸਾਨ ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਸੀ, ਉਹ ਕਿਸਾਨ ਜਿਹਨੇ ਬਾਹਰਲੇ ਮੁਲਕਾਂ ਤੋਂ ਜਦੋਂ ਕਣਕ ਦਰਾਮਦ ਕਰਦੇ ਸੀ ਆਪਾਂ, ਉਹ ਬੰਦ ਕਰਾਤੀ, ਅਨਾਜ ਦੇ ਭੰਡਾਰ ਭਰਤੇ, ਅੱਜ ਉਹ ਕਿਸਾਨ ਆਪ ਭੁੱਖਾ ਕਿਉਂ ਸੌਣ ਲੱਗ ਗਿਆ? ਅੱਜ ਟਰੈਕਟਰਾਂ ਦੀਆਂ ਮੰਡੀਆਂ ਲੱਗਦੀਆਂ ਨੇ, ਕਿਉਂ ਲੱਗਦੀਆਂ ਨੇ? ਉੱਥੇ ਟਰੈਕਟਰ ਵੇਚਣ ਨਹੀਂ ਜਾਂਦਾ ਜਿਹੜਾ ਕਿਸਾਨ ਹੈ। ਬਿਲਕੁਲ ਨਵੇਂ ਟਰੈਕਟਰ, ਬ੍ਰੈਂਡ ਨਿਊ ਟਰੈਕਟਰ ਕਿਉਂ ਵਿਕ ਰਹੇ ਨੇ? ਕਿਉਂਕਿ ਕਰਜ਼ਾ ਮਿਲਦਾ ਨਹੀਂ ਕਿਤੋਂ, ਆੜ੍ਹਤੀਆਂ ਨਾਲ ਸੰਬੰਧ ਖਰਾਬ ਹੋ ਗਏ, ਕੁੜੀ ਦਾ ਵਿਆਹ ਆ ਗਿਆ, ਕਿਵੇਂ ਕਰਨਾ ਹੈ? ਫਿਰ ਇਹ ਇਹ ਸਕੀਮ, ਇੱਕ ਮਿੰਟ, ਇਹ ਮੈਨੂੰ let me finish.
ਸਰਕਾਰ ਕਹਿੰਦੀ ਹੈ ਜੀ ਕਰਜ਼ਾ,
ਇਹ ਇਹ ਸਕੀਮ ਕੱਢ ਲਈ ਕਿ ਨੰਬਰ ਦੇ ਕੇ ਜ਼ਮੀਨ ਦੇ ਇੱਕ ਨਵਾਂ ਟਰੈਕਟਰ ਲੈ ਲਓ, ਮਹਿੰਗਾ ਵੱਡਾ, ਆਪਾਂ ਚਲਾਉਣਾ ਨਹੀਂ ਹੈਗਾ ਉਹ। ਅੱਠ ਦਿਨਾਂ ਬਾਅਦ ਮੋਗੇ ਦੀ, ਬਰਨਾਲੇ ਦੀ, ਸੁਨਾਮ ਦੀ ਜਾਂ ਜਿੱਥੇ ਵੀ ਮੰਡੀ ਲੱਗਦੀ ਹੈ, ਉੱਥੇ ਉਸ ਟਰੈਕਟਰ ਨੂੰ ਲੱਖ ਡੇਢ ਲੱਖ ਰੁਪਇਆ ਘਾਟਾ ਪਾ ਕੇ ਨਗਦ ਵੇਚ ਦਿਓ, ਪਹਿਲਾਂ ਕੁੜੀ ਦਾ ਵਿਆਹ ਕਰ ਲਓ, ਦੇਖੀ ਜਾਊ, ਕਿਸ਼ਤਾਂ ਭਰੀ ਜਾਣਗੀਆਂ। ਕੀ ਇਹਨਾਂ ਨੂੰ ਪਤਾ ਹੋਊਗਾ ਜਿਹੜੇ ਹੈਲੀਕਾਪਟਰ ਵਾਲੇ ਲੀਡਰ ਨੇ ਕਿ ਕਿਸਾਨ ਮੰਡੀਆਂ ਦੇ ਵਿੱਚ ਜਿਹੜੇ ਟਰੈਕਟਰ ਲੈ ਕੇ ਜਾਂਦੇ ਨੇ, ਐ ਐ ਤਾਂ ਕਰਕੇ ਲੈ ਕੇ ਜਾਂਦੇ ਨੇ? ਸ਼ਾਇਦ ਇਹ ਤਾਂ ਖੁਸ਼ ਹੁੰਦੇ ਹੋਣੇ ਕਿ ਦੇਖੋ ਕਿੰਨੇ ਟਰੈਕਟਰ ਖੜ੍ਹੇ ਨੇ, ਇੱਕ ਇੱਕਦਮ ਪੰਜਾਬ ਕਿੰਨਾ ਖੁਸ਼ਹਾਲ ਹੈ।
ਲੇਕਿਨ ਪੰਜਾਬ ਸਰਕਾਰ ਕਹਿੰਦੀ ਉਹਨਾਂ ਨੇ ਕਰਜ਼ਾ ਮਾਫ ਕੀਤਾ, ਕੀ ਹਵਾ ਹਵਾਈ ਹੈ ਸਰ?
ਕਦੋਂ ਕੀਤਾ ਜੀ? ਇੱਕ ਵਾਰੀ ਦੱਸ ਦਿਓ ਜੀ ਕਿ ਕਿੱਥੋਂ ਕੀਤਾ ਕਰਜ਼ਾ ਮਾਫ? ਸਿਰਫ ਸਗੋਂ ਕਰਜ਼ਾ ਮਾਫੀ ਦੇ ਨਾਂ 'ਤੇ ਜ਼ਖਮਾਂ 'ਤੇ ਨੂਣ ਛਿੜਕਿਆ। ਜਿੰਨੇ ਕੁ ਕਰਜ਼ਾ ਮਾਫੀ ਦੇ ਪ੍ਰੋਗਰਾਮ ਹੋਏ ਨੇ, ਪਹਿਲੀ ਗੱਲ ਤਾਂ ਪ੍ਰੋਗਰਾਮ ਕਰਕੇ ਕਿਉਂ ਤੁਸੀਂ ਕਰਜ਼ਾ ਮਾਫੀ ਕਰ ਰਹੇ ਹੋ ਜੀ? ਕਰਜ਼ਾ ਮਾਫੀ ਕਰ ਦਿਓ ਬਸ ਉਹਨਾਂ ਦੀ ਵੀ ਜਿਹੜੇ ਜਿਹੜੇ ਕਰਜ਼ਾਈ ਨੇ, ਤੁਸੀਂ ਉਹਨਾਂ ਨੂੰ ਲਿਆ ਕੇ ਫੋਟੋਆਂ ਖਿਚਾਉਂਦੇ ਉਹਨਾਂ ਨਾਲ, ਕਿਸੇ ਦਾ ਇੱਕ ਸੌ ਚੁਰੰਜਾ ਰੁਪਈਆਂ ਦਾ ਮਾਫ, ਕਿਸੇ ਦਾ ਦੋ ਸੌ ਗਿਆਰਾਂ ਰੁਪਏ ਮਾਫ, ਜੇ ਮਾਫ ਹੈ ਕਿਸੇ ਦਾ ਦੋ ਲੱਖ ਤਾਂ ਪਤਾ ਲੱਗਿਆ ਉਹ ਕਾਂਗਰਸੀਆਂ ਦਾ ਬੰਦਾ। ਸੋ ਇਹਦੇ ਵਿੱਚ ਵੀ ਤੁਸੀਂ ਜਿਹੜਾ ਪੱਖਪਾਤ ਲਿਆਂਦਾ ਕਰਜ਼ਾ ਮਾਫੀ ਹੈ ਕਿ।
ਤੁਹਾਨੂੰ ਲੱਗਦਾ ਕਿ ਕਰਜ਼ਾ ਮਾਫੀ ਇੱਕ ਰਸਤਾ ਹੈ, ਕੋਈ ਇਹਦਾ ਕੋਈ ਸਥਾਈ ਸਮਾਧਾਨ ਲੱਭਣਾ ਚਾਹੀਦਾ ਹੈ?
ਮੈਂ ਇਹੀ ਗੱਲ ਕਹਿਣਾ ਸੀ, ਕਰਜ਼ਾ ਮਾਫੀ ਰਸਤਾ ਨਹੀਂ। ਕਿਸਾਨ ਕਰਜ਼ਾ ਮਾਫੀ ਨਹੀਂ ਚਾਹੁੰਦਾ, ਕਿਸਾਨ ਕਰਜ਼ਾ ਮੁਕਤੀ ਚਾਹੁੰਦਾ। ਸਾਨੂੰ ਕਰਜ਼ਾ ਦੁਬਾਰੇ ਲੈਣ ਦੀ ਲੋੜ ਨਾ ਪਵੇ। ਤੁਸੀਂ ਸਾਡੀਆਂ ਫਸਲਾਂ ਦੇ ਭਾਅ ਵਧਾਓ, ਪ੍ਰੋਡਕਸ਼ਨ ਕਾਸਟ ਘਟਾਓ। ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਿਉਂ ਨਹੀਂ ਕੀਤੀਆਂ ਜੀ?
ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਚੁਣਾਵ ਘੋਸ਼ਣਾ ਪੱਤਰ 'ਚ ਵਾਅਦਾ ਕੀਤਾ ਸੀਗਾ ਕਿ ਆਪਾਂ ਜਦੋਂ ਸਾਡੀ ਸਰਕਾਰ ਆਊਗੀ ਆਪਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਪਰ ਉਹ ਸੈਂਟਰ ਦਾ ਅਧਿਕਾਰ ਆ, ਤੁਸੀਂ ਕਿਵੇਂ ਕਰ ਸਕਦੇ ਸੀ?
ਬਿਲਕੁਲ, ਬਹੁਤ ਵਧੀਆ ਸਵਾਲ ਪੁੱਛਿਆ। ਦੇਖੋ, ਸਵਾਮੀਨਾਥਨ ਦੀ ਰਿਪੋਰਟ ਜਿਹੜੀ ਹੈ ਉਹ ਸੈਂਟਰ ਲਾਗੂ ਕਰ ਸਕਦਾ, ਔਰ ਮੋਦੀ ਸਾਹਿਬ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਵੀ ਸੀ, ਜਗ੍ਹਾ ਜਗ੍ਹਾ ਜਾ ਕੇ ਬੋਲਿਆ ਵੀ ਸੀ, ਪਰ ਉਹ ਇਸ ਗੱਲ ਤੋਂ ਮੁੱਕਰ ਗਏ। ਖੈਰ, ਇਹ ਕੋਈ ਪਹਿਲੀ ਗੱਲ ਨਹੀਂ ਜਿੱਥੋਂ ਮੋਦੀ ਸਾਹਿਬ ਮੁੱਕਰੇ ਹੋਣ, ਸਾਰੀਆਂ ਗੱਲਾਂ ਤੋਂ ਮੁੱਕਰ ਗਏ। ਅਸੀਂ ਲਿਖਿਆ ਸੀ ਆਪਣੇ ਮੈਨੀਫੈਸਟੋ 'ਚ ਕਿ ਅਸੀਂ ਜਿਹੜਾ ਸਵਾਮੀਨਾਥਨ ਰਿਪੋਰਟ ਦੇ ਬਰਾਬਰ ਦੇ ਭਾਅ ਦੇਵਾਂਗੇ। ਕਿਵੇਂ ਦੇਵਾਂਗੇ? ਦੇਖੋ, ਫਰਜ਼ ਕਰ ਲਓ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਭਾਅ ਕਿਸੇ ਵੀ ਕਿਸੇ ਫਸਲ ਦਾ ਇੱਕ ਸੌ ਪੰਜਾਹ ਰੁਪਏ ਕੁਇੰਟਲ ਬਣਦਾ ਜਿਹੜਾ ਐਮ ਐਸ ਪੀ ਆ ਦੀ, ਪਰ ਜਿਹੜੀ ਸੈਂਟਰ ਐਮ ਐਸ ਪੀ ਦੇ ਰਹੀ ਹੈ ਉਹ ਇੱਕ ਸੌ ਅਠਾਈ ਰੁਪਏ ਬਣਦੀ ਹੈ। ਬਾਈ ਰੁਪਏ ਦਾ ਗੈਪ ਰਹਿ ਗਿਆ। ਬਾਈ ਰੁਪਏ ਦਾ ਗੈਪ ਸਟੇਟ ਗਵਰਨਮੈਂਟ ਆਪਦੇ ਕਿਸਾਨਾਂ ਨੂੰ ਬੋਨਸ ਦੇ ਦੇ, ਇੱਕ ਸੌ ਪੰਜਾਹ ਹੋ ਗਏ, ਸਵਾਮੀਨਾਥਨ ਦੇ ਬਰਾਬਰ ਹੋ ਗਏ ਨਾ, ਦੇ ਸਕਦੇ ਹਾਂ। ਇਹਦਾ ਮਤਲਬ ਉਸ ਸਟੇਟ ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਦੇ ਬਰਾਬਰ ਭਾਅ ਮਿਲਣ ਲੱਗ ਗਏ। ਇਹ ਅੱਜ ਵੀ ਅਸੀਂ ਇਸ ਮੈਨੀਫੈਸਟੋ 'ਤੇ ਕਾਇਮ ਆ। ਜੇ ਕੱਲ੍ਹ ਨੂੰ ਸਾਡੀ ਕੋਈ ਹੱਥ 'ਚ ਕੋਈ ਇਸ ਤਰ੍ਹਾਂ ਦਾ ਪੈਨ ਆਉਂਦਾ ਕਿ ਅਸੀਂ ਕਿਸਾਨਾਂ ਦੇ ਹੱਕਾਂ 'ਚ ਕੁਝ ਕਰ ਸਕਦੇ ਹੋਈਏ, ਤਾਂ ਅਸੀਂ ਇਹ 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 ਜਿਹੜਾ ਫਾਰਮੂਲਾ ਲਾਗੂ ਕਰਾਂਗੇ।
ਆਪਾਂ ਅਗਰ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ ਤਾਂ ਜਿਹੜਾ ਟਰੈਕਟਰ ਟਰਾਲੀ ਆ, ਉਹ ਕਿਸਾਨ ਦਾ ਗੱਡਾ ਮੰਨਿਆ ਜਾਂਦਾ, ਰੋਜੀ ਰੋਟੀ ਮੰਨਿਆ ਜਾਂਦਾ, ਔਰ ਡੀਜ਼ਲ ਹੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਮਹਿੰਗਾ ਆ। ਅੱਠ ਸੌ ਕਰੋੜ ਤੱਕ ਜਿਹੜੀ ਕਮਾਈ ਆ ਉਹ ਕੀਤੀ ਆ ਪੰਜਾਬ ਸਰਕਾਰ ਨੇ। ਤੁਹਾਨੂੰ ਲੱਗਦਾ ਨਹੀਂ ਇਹਦੇ ਤੇ ਵੀ ਪੰਜਾਬ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ ਹੈ?
ਦੇਖੋ,
ਟੈਕਸ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਹੈ,
ਸਭ ਤੋਂ ਜ਼ਿਆਦਾ ਟੈਕਸ ਜਿਹੜਾ ਡੀਜ਼ਲ ਤੇ ਪੈਟਰੋਲ ਤੇ ਉਹ ਪੰਜਾਬ 'ਚ ਹੈ, ਜਦ ਕਿ ਸਭ ਤੋਂ ਜ਼ਿਆਦਾ ਜਿਹੜਾ ਡੀਜ਼ਲ ਹੈ ਉਹ ਪੰਜਾਬ ਜਿਹੜਾ ਉਹ ਜਿਵੇਂ ਟਰੈਕਟਰ ਟਰਾਲੀ ਤੁਸੀਂ ਕਹਿੰਦੇ ਹੋ ਗੱਡ। ਸੋ ਇੱਥੋਂ ਸਿੱਧ ਹੁੰਦਾ ਕਿ ਏਜੰਡੇ 'ਤੇ ਹੈ ਨਹੀਂ ਪੰਜਾਬ ਦੇ ਜਿਹੜੇ ਲੋਕ ਨੇ, ਸਰਕਾਰ ਦੇ ਏਜੰਡੇ 'ਤੇ ਹੈ ਹੀ ਨਹੀਂ। ਇਹ ਕਿਸਾਨ ਹੋ ਗਏ, ਹੁਣ ਕਿਸਾਨਾਂ ਦੇ ਬੱਚੇ ਪੜ੍ਹਨਗੇ ਕਿੱਥੇ, ਕਿੱਥੇ ਪੜ੍ਹਨਾ? ਅੱਜ ਕੀ ਸੋਚ ਰਿਹਾ ਕਿਸਾਨ, ਅੱਜ ਕੀ ਸੋਚ ਰਿਹਾ ਪੰਜਾਬ ਦਾ ਕੋਈ ਵੀ ਪੰਜਾਬੀ ਮਾਪੇ ਕੀ ਸੋਚ ਰਹੇ ਨੇ? ਆਪਦੇ ਬੇਟੇ ਨੂੰ ਕਹਿੰਦੇ ਨੇ ਜਾਂ ਬੇਟੀ ਨੂੰ ਕਹਿੰਦੇ ਨੇ, ਬੇਟਾ ਦਸਵੀਂ ਕਰ ਲਾ ਜਾਂ ਪਲੱਸ ਟੂ ਕਰ ਲਾ, ਆਈਲੈਟਸ ਕਰ ਲਾ ਤੇ ਇਸ ਮੁਲਕ ਚੋਂ ਬਾਹਰ ਭੱਜੋ। ਤੁਸੀਂ ਆਈਲੈਟਸ ਵਾਲੇ ਜਿਹੜੇ ਆ ਇੰਸਟੀਚਿਊਟ ਖੁੱਲ੍ਹੇ ਹੋਏ ਨੇ, ਤੁਸੀਂ ਉੱਥੇ ਜਾ ਕੇ ਦੇਖਿਓ, ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਜਿਹੜੇ ਸਟੂਡੈਂਟ ਨੇ ਉਹ ਆਈਲੈਟਸ ਕਰਨ ਆਏ ਹੋਏ ਨੇ। ਕਾਰਨ ਕੀ ਕਰਨਾ? ਇਸ ਮੁਲਕ ਚੋਂ ਬਾਹਰ ਜਾਣਾ। ਬ੍ਰੇਨ ਡਰੇਨ ਹੋ ਰਿਹਾ, ਨੌ ਯੂਥ ਜਿਹੜਾ ਇੱਥੋਂ ਭੱਜ ਰਿਹਾ, ਔਰ ਕਈ ਲੱਖ ਕਰੋੜ ਰੁਪਈਆ ਇੱਕ ਸਾਲ ਦਾ ਪੰਜਾਬੀ ਜਿਹੜੇ ਨੇ ਉਹ ਜਿਹੜਾ ਬਾਹਰਲੇ ਮੁਲਕ ਨੂੰ ਕੱਢ ਰਹੇ ਨੇ ਥਰੂ ਆਈਲੈਟਸ। ਕਿਉਂ ਜਾਣਾ ਪੈ ਰਿਹਾ? ਕਿਉਂਕਿ ਇੱਥੇ ਰੋਜ਼ਗਾਰ ਨਹੀਂ।
ਪਰ ਸਰਕਾਰ ਨੇ ਤਾਂ ਇੱਥੇ ਰੋਜ਼ਗਾਰ ਵਾਸਤੇ ਮੇਲੇ ਲਾ ਰਹੀ ਹੈ।
ਅਤੇ ਰੋਜ਼ਗਾਰ ਦੇ ਜਿਹੜੇ ਮੇਲੇ ਲੱਗ ਰਹੇ ਨੇ ਉਹ ਤਾਂ ਜੋਬ ਫੇਅਰ ਜਿਹੜੇ ਪਹਿਲਾਂ ਵੀ ਲਾਉਂਦੇ ਸੀ ਕਾਲਜ, ਉਹ ਉਹਨਾਂ ਦੇ ਵਿੱਚ ਆਪ ਜਾ ਕੇ ਕਹਿੰਦੇ ਨੇ ਇਹ ਸਰਕਾਰੀ ਮੇਲਾ ਹੈ। ਲੁਧਿਆਣੇ ਦੇ ਵਿੱਚ ਪਿੱਛੇ ਜੇ ਰੋਜ਼ਗਾਰ ਮੇਲਾ ਲੱਗਿਆ, ਲੱਖਾਂ ਦੀ ਜਿਹੜੀ ਉਮੀ ਉਮੀਦ ਸੀ ਵੀ ਲੱਖਾਂ ਸਟੂਡੈਂਟ ਆਉਣਗੇ ਬੇਰੁਜ਼ਗਾਰ, ਇੱਕ ਬੰਦਾ ਆਇਆ ਸਿਰਫ। ਇੱਥੋਂ ਇਹ ਹਾਲਤ ਲੱਗਦੀ ਹੈ ਕਿ ਲੋਕਾਂ ਨੂੰ ਹੁਣ ਯਕੀਨ ਨਹੀਂ ਰਿਹਾ ਕਿ ਕੀ ਹੈ ਇਹ, ਕਿ ਅਸੀਂ ਕਰ ਹੀ ਨਹੀਂ ਸਕਦੇ ਇਹ। ਸੋ ਇਸ ਕਰਕੇ ਮੇਰੇ ਕੋਲੇ ਨਿੱਜੀ ਸਾਊਦੀ ਅਰਬ ਤੋਂ ਫੋਨ ਆਉਂਦੇ ਨੇ, ਮੇਰੇ ਕੋਲੇ ਮਸਕਟ ਤੋਂ ਫੋਨ ਆਉਂਦੇ ਨੇ, ਮੇਰੇ ਕੋਲੇ ਇੱਥੋਂ ਮਾਪੇ ਆਉਂਦੇ ਨੇ ਜਿਹੜੇ ਜਿਹੜੇ ਕਹਿੰਦੇ ਨੇ ਕਿ ਸਾਡਾ ਬੱਚਾ ਜਿਹੜਾ ਉਹ ਸਾਊਦੀ ਅਰਬ 'ਚ ਫਸ ਗਿਆ। ਮੇਰੇ ਕੋਲ ਵੀਡੀਓ ਆਉਂਦੀ ਹੈ, ਤੁਸੀਂ ਵੀ ਦੇਖੀ ਹੋਣੀ, ਵਾਇਰਲ ਹੁੰਦੀ ਹੈ ਕਿ ਅਸੀਂ ਇੱਥੇ ਫਲਾਣੇ ਥਾਵੇਂ ਫਸੇ ਬੈਠੇ ਹਾਂ ਜੀ, ਸਾਨੂੰ ਕੱਢ ਲਓ ਇੱਥੋਂ। ਸਾਡੇ ਮੁਲਕ ਦੇ ਨੌਜਵਾਨ, ਸਾਡੇ ਪੰਜਾਬ ਦੇ ਛੇ ਛੇ ਫੁੱਟੇ ਸਰੂ ਦੇ ਕੱਦਾਂ ਵਰਗੇ ਗੱਭਰੂ, ਉਹ ਟਿੱਬਿਆਂ ਦੇ ਵਿੱਚ ਪਸੀਨਾ ਬਹਾਉਂਦੇ ਫਿਰਦੇ ਨੇ ਸਾਊਦੀ ਅਰਬ, ਗਲਫ ਕੰਟਰੀਆਂ ਦੇ ਵਿੱਚ। ਕਾਰਨ ਇੱਥੇ ਜੇ ਇੱਥੇ ਰੋਜ਼ਗਾਰ ਮਿਲ ਜਾਂਦਾ, ਕਿਉਂ ਜਾਣਾ ਪੈਂਦਾ ਉਹਨਾਂ ਨੂੰ ਉੱਥੇ ਦੂਰ?
ਮਾਨ ਸਾਹਿਬ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਤੁਸੀਂ ਦੇਸ਼ ਦੀ ਗੱਲ ਕਰਦੇ ਹੋ, ਪਰ ਕੀ ਚੱਕਰ ਹੈ ਕਿ ਆਮ ਆਦਮੀ ਪਾਰਟੀ ਆਪਣੇ ਹੀ ਜਿਹੜੇ ਵਿਧਾਇਕ, ਚੁਣੇ ਹੋਏ ਵਿਧਾਇਕ ਜਿਹੜੇ ਸੀਗੇ ਦੋ ਹਜ਼ਾਰ ਸਤਾਰਾਂ ਦੇ ਜ਼ਿਆਦਾ ਦੂਰ ਨਹੀਂ ਹੈਗੇ, ਉਹਨਾਂ ਨੂੰ ਉੱਤੇ ਹੀ ਕੰਟਰੋਲ ਕਰਨ ਦੀ ਨਹੀਂ ਕਰ ਸਕੀ ਕੰਟਰੋਲ ਪੂਰੀ ਤਰ੍ਹਾਂ ਤੇ। ਕੋਈ ਕਦੇ ਖਹਿਰਾ ਸਾਹਿਬ ਜਿਹੜੇ ਉਹ ਬਾਗੀ ਹੋ ਜਾਂਦੇ ਨੇ, ਫੂਲਕਾ ਸਾਹਿਬ ਛੱਡ ਕੇ ਚਲੇ ਗਏ, ਕੀ ਇਹਦੇ ਪਿੱਛੇ ਵਜ੍ਹਾ ਮੰਨਦੇ?
ਦੇਖੋ, ਪਾਰਟੀਆਂ ਦੇ ਵਿੱਚ ਉਥਲਾਂ ਪੁਥਲਾਂ ਚੱਲਦੀਆਂ ਰਹਿੰਦੀਆਂ, ਸਹਿਮਤੀ ਅਸਹਿਮਤੀ ਚੱਲਦੀ ਰਹਿੰਦੀ ਹੈ।
ਆਮ ਆਦਮੀ ਪਾਰਟੀ ਦੇ ਵਿੱਚ ਸਭ ਤੋਂ ਜ਼ਿਆਦਾ ਕਿਉਂ ਆ?
ਨਹੀਂ, ਸਾਰੀਆਂ ਪਾਰਟੀਆਂ 'ਚ ਹੁੰਦਾ ਜੀ, ਕੋਈ ਕਿਤੇ ਚਲਾ ਗਿਆ, ਕਿਤੇ, ਸਾਰੀਆਂ ਪਾਰਟੀਆਂ 'ਚ ਹੀ ਹੈ। ਇਹੀ ਹਾਲ ਅਕਾਲੀ ਦਲ ਦਾ ਦੇਖ ਲਓ ਹੁਣ, ਉਹਨਾਂ ਦਾ ਵੀ ਇਹੀ ਹਾਲ ਹੈ, ਟਕਸਾਲੀ ਬਣ ਗਿਆ ਉਹਨਾਂ 'ਚੋਂ, ਠੀਕ ਹੈ ਨਾ। ਇਹੀ ਹਾਲ ਇੱਧਰ ਕਾਂਗਰਸ ਵੱਲ ਦੇਖ ਲਓ, ਕੋਈ ਬਾਜਵਾ ਕੁਛ ਹੋਰ ਬਿਆਨ ਦੇਈ ਜਾਂਦਾ, ਕੋਈ ਕੁਲਬੀਰ ਜੀਰਾ ਕੋਈ ਹੋਰ ਬਿਆਨ ਦੇਈ ਜਾਂਦਾ। ਹਰੇ ਇਹ ਦੇਖੋ, ਸਹਿਮਤੀ ਅਸਹਿਮਤੀ ਜਿਹੜਾ ਇਹ ਇਹ ਲੋਕਤੰਤਰ ਦਾ ਹਿੱਸਾ ਹੈ।
ਪਰ ਨੀਤੀਆਂ ਨਹੀਂ ਬਦਲਣੀਆਂ ਚਾਹੀਦੀਆਂ ਪਾਰਟੀ ਦੀਆਂ। ਨੇਤਾ ਜਾਂਦੇ ਆਉਂਦੇ ਰਹਿੰਦੇ ਨੇ, ਨੀਤੀਆਂ ਨਹੀਂ ਬਦਲਣੀਆਂ ਚਾਹੀਦੀਆਂ। ਆਮ ਆਦਮੀ ਪਾਰਟੀ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ। ਜਿਹੜੇ ਅੰਨਾ ਹਜ਼ਾਰੇ ਜੀ ਦਾ ਅੰਦੋਲਨ ਰਾਮਲੀਲਾ ਗਰਾਊਂਡ 'ਚ ਹੋਇਆ ਸੀ, ਉਹਦੇ ਚੋਂ ਨਿਕਲੀ ਹੋਈ ਪਾਰਟੀ ਹੈ। ਇਹ ਕਿਸੇ ਪਾਰਟੀ ਚੋਂ ਨਿਕਲੇ ਹੋਏ ਬੰਦੇ ਨੇ ਜਾਂ ਕੱਢੇ ਹੋਏ ਬੰਦੇ ਨੇ ਪਾਰਟੀ ਨਹੀਂ ਬਣਾਈ।
ਫਿਰ ਉਹਨਾਂ ਨੂੰ ਤੁਸੀਂ ਰੱਖਦੇ ਕਿਉਂ ਜਿਹੜੇ ਪਾਰਟੀ ਚੋਂ ਨਿਕਲੇ ਹੋਏ ਜਾਂ ਪਰ ਦੂਸਰੀ ਪਾਰਟੀ ਨੂੰ ਛੱਡ ਕੇ ਆਉਂਦੇ ਨੇ?
ਨਹੀਂ, ਹੁਣ ਵਾਹ ਪੈ ਜਾਣੀ ਹੈ ਜਾਂ ਰਾਹ ਪੈ ਜਾਣੀ ਹੈ, ਹੁਣ ਕੀ ਪਤਾ ਲੱਗਦਾ ਬੰਦਾ ਕਿਹੋ ਜਿਹਾ ਨਿਕਲੂਗਾ। ਆਮ ਆਦਮੀ ਪਾਰਟੀ ਨੇ ਸੁਖਪਾਲ ਖਹਿਰਾ ਜੀ ਨੂੰ ਜੋ ਪਾਰਟੀ ਕੋਲੇ ਹੈਗਾ ਸੀ ਉਹ ਸਾਰਾ ਕੁਝ ਦਿੱਤਾ। ਪਹਿਲਾਂ ਚੀਫ ਸਪੋਕਸਪਰਸਨ ਬਣਾਇਆ, ਫਿਰ ਚੀਫ ਵਿਪ ਬਣਾਇਆ, ਫਿਰ ਐਲ ਓ ਪੀ ਬਣਾਇਆ, ਵਿਰੋਧੀ ਧਿਰ ਦਾ ਨੇਤਾ ਬਣਾਇਆ। ਇਹ ਤੋਂ ਬਾਅਦ ਹੋਰ ਪਾਰਟੀ ਕੋਲ ਕੁਝ ਹੈ ਹੀ ਨਹੀਂ ਜੀ, ਉਹ ਦੇਤਾ। ਪਰ ਪਾਰਟੀ ਦੀ ਜ਼ਿੰਮੇਵਾਰੀਆਂ ਬਦਲਦੀਆਂ ਵੀ ਰਹਿੰਦੀਆਂ ਨੇ। ਜਦੋਂ ਥੋੜ੍ਹੀ ਜ਼ਿੰਮੇਵਾਰੀ ਬਦਲੀ, ਉਹ ਕਹਿੰਦੇ ਜੀ ਇਹ ਤਾਂ ਬਸ ਇਹ ਤਾਂ ਇਹ ਤਾਂ ਬਹੁਤ ਹੀ ਡਿਕਟੇਟਰਸ਼ਿਪ ਹੈ, ਇਹ ਤਾਂ ਪੰਜਾਬ ਨੂੰ ਲੁੱਟ ਕੇ ਖਾ ਗਏ ਜੀ, ਇਹ ਤਾਂ ਪੰਜਾਬ ਦੇ ਹਿਤੈਸ਼ੀ ਹੈ ਨਹੀਂ ਜੀ। ਉਸੇ ਦਿਨ ਹੀ ਕਿਉਂ ਹੋ ਗਏ ਫਿਰ? ਸੋ ਮੈਂ ਜ਼ਿਆਦਾ ਇਸ ਡਿਟੇਲ 'ਚ ਨਹੀਂ ਜਾਂਦਾ, ਇਹਦੇ ਬਾਰੇ ਬਹੁਤ ਡਿਸਕਸ ਹੋ ਗਿਆ। ਮੈਂ ਤਾਂ ਸ਼ੁਭ ਕਾਮਨਾ ਦੇਵਾਂਗਾ, ਪਰ ਮੈਨੂੰ ਇੱਕ ਗੱਲ ਦਾ ਥੋੜ੍ਹਾ ਜਿਹਾ ਉਹ ਲੱਗਦਾ ਕਿ ਜਿਹੜੇ ਬੰਦੇ ਨੇ ਕਿਸੇ ਵੀ ਪਾਰਟੀ 'ਚ ਏਕਤਾ ਨਹੀਂ ਰਹਿਣ ਦਿੱਤੀ ਜਾਂ ਏਕਤਾ ਨਾਲ ਰਿਹਾ ਨਹੀਂ, ਫੁੱਟ ਪਾਉਣ ਵਾਲਾ ਬੰਦਾ ਜਿਹੜਾ, ਉਹਨੇ ਆਪਦੀ ਪਾਰਟੀ ਦਾ ਨਾਂ ਏਕਤਾ ਰੱਖਿਆ। ਚਲੋ ਮੈਂ ਤਾਂ ਸ਼ੁਭ ਕਾਮਨਾ ਹੀ ਦੇਵਾਂਗਾ।
ਉਹਨਾਂ ਦਾ ਜਿਹੜੇ ਬਾਕੀ ਵਿਧਾਇਕ ਗਏ ਨੇ, ਕਿ ਉਹਨਾਂ ਨੂੰ ਵਾਪਸ ਲੈਣ ਦੀ ਕੋਸ਼ਿਸ਼ ਕਰੋਗੇ?
ਜਾਰੀ ਹੈ। ਅਸੀਂ ਉਹਨਾਂ ਵਾਸਤੇ ਕਦੇ ਵੀ ਨਹੀਂ ਉਹਨਾਂ ਉਹਨਾਂ ਦੇ ਵਿਰੁੱਧ ਬੋਲੇ ਸੀ ਕਿ ਉਹ ਉਹ ਨਵੇਂ ਨੇ, ਨਿਊ ਕਮਰਸ ਨੇ, ਹੋ ਸਕਦਾ ਕਿਸੇ ਨਾ ਕਿਸੇ ਸੁਪਨਿਆਂ ਦੇ ਦੁਨੀਆ 'ਚ ਉਹਨਾਂ ਨੂੰ ਵਰਗਲਾ ਗਿਆ ਹੋਵੇ ਕਿ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਪਰ ਅਸੀਂ ਫੇਰ ਵੀ ਬੇਨਤੀ ਕਰਦੇ ਹਾਂ ਕਿ ਆ ਜਾਓ, ਕੋਈ ਗੱਲ ਨਹੀਂ। ਮੈਂ ਇੱਕ ਵਾਰੀ ਫੇਰ ਕਿਹਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਅਤੇ ਤੁਸੀਂ ਆ ਜਾਓ, welcome, ਤੁਹਾਨੂੰ ਬਣਦਾ ਮਾਨ ਸਨਮਾਨ ਪਾਰਟੀ 'ਚ ਮਿਲੂਗਾ।
ਫਾਰਮਲ ਪਲੇਟਫਾਰਮ ਤੇ ਗੱਲ ਨਹੀਂ ਹੋਈ। ਆਮ ਆਦਮੀ ਪਾਰਟੀ ਜਿਹੜੀ ਸੀਗੀ ਦੋ ਹਜ਼ਾਰ ਚੌਦਾਂ ਦੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਚਾਰ ਸਾਂਸਦ ਜਿਹੜੇ ਸੀਗੇ ਚੁਣ ਕੇ ਆਏ ਸੀਗੇ, ਦੋ ਜਿਹੜੇ ਸੀਗੇ ਉਹ ਬਾਗੀ ਹੋ ਗਏ। ਹੁਣ ਪਾਰਟੀ ਦੇ ਜਿਹੜੇ ਟਿਕਟ ਜਿਹੜਾ ਜਿਹੜਾ ਹੋਊਗਾ ਉਹ ਕਿਸ ਤਰ੍ਹਾਂ ਦਿੱਤੀ ਜਾਊਗੀ?
ਦੇਖੋ, ਪੰਜ ਟਿਕਟਾਂ ਤਾਂ ਹੋ ਗਈਆਂ ਜੀ, ਕੋਰ ਕਮੇਟੀ ਹੈ ਪ੍ਰਿੰਸੀਪਲ ਬੁੱਧ ਰਾਮ ਜੀ ਦੀ ਅਗਵਾਈ 'ਚ, ਪੰਜ ਟਿਕਟਾਂ ਤਾਂ ਫਾਈਨਲ ਹੋ ਗਈਆਂ, ਜਿਹਦੇ ਵਿੱਚ ਦੋ ਤਾਂ ਸਿਟਿੰਗ ਨੇ, ਇੱਕ ਸੰਗਰੂਰ ਤੋਂ ਮੇਰੀ ਟਿਕਟ ਹੈ ਅਤੇ ਇੱਕ ਫਰੀਦਕੋਟ ਤੋਂ ਪ੍ਰੋਫੈਸਰ ਸਾਧੂ ਸਿੰਘ ਜੀ ਦੀ ਹੈ। ਬਾਕੀ ਨਰਿੰਦਰ ਸ਼ੇਰਗਿੱਲ ਜੀ ਸਾਡੇ ਬਹੁਤ ਹੀ ਜੁਝਾਰੂ ਵਲੰਟੀਅਰ ਨੇ, ਉਹਨਾਂ ਦੀ ਅਨੰਦਪੁਰ ਸਾਹਿਬ ਤੋਂ ਹੈ, ਔਰ ਡਾਕਟਰ ਰਵਜੋਤ ਹੁਸ਼ਿਆਰਪੁਰ ਤੋਂ, ਔਰ ਕੁਲਦੀਪ ਧਾਲੀਵਾਲ ਸੀ ਉਹ ਅੰਮ੍ਰਿਤਸਰ ਤੋਂ, ਉਹ ਵੀ ਵਲੰਟੀਅਰ ਨੇ। ਸੋ ਅਗਲੀਆਂ ਟਿਕਟਾਂ ਜਿਹੜੀਆਂ ਨੇ ਉਹ ਵੀ ਜਿਹੜੇ ਪਾਰਟੀ 'ਚ ਕੰਮ ਕਰ ਚੁੱਕੇ ਨੇ। ਐਕਚੁਅਲੀ ਪਾਰਟੀਆਂ ਸੰਕਟਾਂ 'ਚੋਂ ਲੰਘਦੀਆਂ ਰਹਿੰਦੀਆਂ ਨੇ, ਅਪਸ ਐਂਡ ਡਾਊਨ ਚੱਲਦੇ ਰਹਿੰਦੇ ਨੇ। ਜਿਹੜੇ ਸੰਕਟ ਵੇਲੇ ਪਾਰਟੀ ਦੇ ਨਾਲ ਰਹਿੰਦੇ ਹੋਣ, ਉਹ ਉਹਨਾਂ ਉਹਨਾਂ ਦੀ ਵਫਾਦਾਰੀ ਨੂੰ ਦੁਬਾਰਾ ਪਰਖਣ ਦੀ ਲੋੜ ਨਹੀਂ। ਸੋ ਇਹ ਉਹ ਨੇ ਜਿਹੜੇ ਪਾਰਟੀ ਨੂੰ ਸੰਕਟ ਵੇਲੇ ਪਾਰਟੀ ਦੇ ਦੇ ਨਾਲ ਖੜ੍ਹੇ ਨੇ, ਤਾਂ ਇਹਨਾਂ ਦੀ ਵਫਾਦਾਰੀ ਦੁਬਾਰਾ ਪਰਖਣ ਦੀ ਲੋੜ ਨਹੀਂ ਪੈਣੀ।
ਆਮ ਆਦਮੀ ਪਾਰਟੀ ਲਗਾਤਾਰ ਜਿਹੜੇ ਸੀਗੇ ਉਹ ਇੱਕ ਪਾਰਟੀਕੂਲਰ ਅਕਾਲੀ ਨੇਤਾ ਦੇ ਉੱਤੇ ਇਲਜ਼ਾਮ ਲਾਉਂਦੇ ਰਹੇ ਨਸ਼ੇ ਨੂੰ ਲੈ ਕੇ, ਕਿ ਹਾਲੇ ਵੀ ਉਸ ਇਲਜ਼ਾਮ ਤੇ ਤੁਸੀਂ ਕਾਇਮ ਹੋ?
ਦੇਖੋ, ਈਡੀ ਇਕੱਲੀ ਸਾਡੀ ਪਾਰਟੀ ਨੇ ਥੋੜ੍ਹੀ ਲਾਇਆ, ਈਡੀ ਦੇ ਵਿੱਚ ਕੇਸ ਚੱਲ ਰਹੇ ਨੇ, ਪੁੱਛਗਿੱਛ ਹੋ ਚੁੱਕੀ ਹੈ।
ਤੇ ਮੈਨੂੰ ਅੱਛਾ ਐਸ ਟੀ ਐਫ ਕਹਿ ਰਹੀ ਹੈ ਆਪਦੀ ਰਿਪੋਰਟ ਦੇ ਵਿੱਚ ਕਿ ਉਹਦੀ ਉਹਨਾਂ ਦੀ ਭੂਮਿਕਾ ਦੀ ਜਾਂਚ ਹੋਣੀ ਚਾਹੀਦੀ ਹੈ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀਗਾ ਕਿ ਮੈਂ ਚਾਰ ਹਫ਼ਤਿਆਂ ਦੇ ਵਿੱਚ ਵੱਡੇ ਵੱਡੇ ਮਗਰਮੱਛ ਫੜ ਲੂੰਗਾ। ਕਿੱਥੇ ਨੇ, ਕਿੱਥੇ ਸਹੁੰ ਗਈ ਉਹ ਫਿਰ?
ਲੇਕਿਨ ਸਰਕਾਰ ਦਾਅਵਾ ਕਰਦੀ ਕਿ ਉਹਨਾਂ ਨੇ ਨਸ਼ਿਆਂ ਤੇ ਕਾਫੀ ਕੰਟਰੋਲ ਕੀਤਾ ਹੈ।
ਕਿੱਥੇ ਕੀਤਾ ਦੱਸੋ ਜੀ, ਸਾਨੂੰ ਡਾਟਾ ਦੇ ਦਿਓ। ਸਾਰਾ ਕੁਝ ਤਾਂ ਸੇਮ ਚੱਲੀ ਜਾਂਦਾ। ਹਰ ਰੋਜ਼ ਤਾਂ ਅਖਬਾਰਾਂ 'ਚ ਦੋ ਜਾਂ ਤਿੰਨ ਮੁੰਡਿਆਂ ਦੀ ਫੋਟੋ ਹੁੰਦੀ ਹੈ ਓਵਰਡੋਜ਼ ਨਾਲ ਨੌਜਵਾਨ ਮੁੰਡੇ ਦੀ ਮੌਤ, ਮਾਵਾਂ ਜਿਹੜੀਆਂ ਬਿਲਕਦੀਆਂ ਦੀ ਫੋਟੋ ਹੁੰਦੀ ਹੈ ਵੀ ਪੁੱਤ ਤੂੰ ਕਿੱਥੇ ਚਲਾ ਗਿਆ, ਵੀ ਤੈਨੂੰ ਤੈਨੂੰ ਕੀ ਹੋ ਗਿਆ। ਸੋ ਬਹੁਤ ਇਸ ਮਾਮਲੇ 'ਚ ਬਹੁਤ ਮੇਰੇ ਖਿਆਲ 'ਚ ਰਾਜਨੀਤੀ ਤੋਂ ਵੀ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ ਕਿ ਅੱਜ ਪੰਜਾਬ ਜਿਹੜਾ, ਜਿਹੜੇ ਪੰਜਾਬ ਦੇ ਗੱਭਰੂ ਜਿਹੜੇ ਫੌਜ ਦੇ ਵਿੱਚ ਭਰਤੀ ਹੋਣ ਲਈ ਮੰਨੇ ਗਏ ਸੀ, ਕੁਸ਼ਤੀਆਂ ਖੇਡਾਂ ਅਤੇ ਗਿੱਧਿਆਂ ਭੰਗੜਿਆਂ ਲਈ ਮੰਨੇ ਗਏ ਸੀ, ਅੱਜ ਉਹ ਟੀਕਿਆਂ ਗੋਲੀਆਂ 'ਚ ਕਿਉਂ ਫਸ ਗਏ ਫਿਰ? ਇਹ ਇਹ ਕਿੱਥੋਂ ਆਉਂਦਾ ਫਿਰ? ਉਹ ਕਹਿੰਦੇ ਬਾਰਡਰ ਤੋਂ ਪਾਰ ਆਉਂਦਾ। ਫਿਰ ਰਾਜਸਥਾਨ ਦਾ ਬਾਰਡਰ ਪੰਜਾਬ ਨਾਲੋਂ ਢਾਈ ਗੁਣਾ ਵੱਡਾ ਹੈ ਜੀ, ਉੱਥੇ ਕਿਉਂ ਨਹੀਂ ਆਉਂਦਾ ਫਿਰ? ਜੰਮੂ ਕਸ਼ਮੀਰ ਦੇ ਵਿੱਚ ਤਾਰ ਹੀ ਹੈ ਨਹੀਂ, ਫਿਰ ਉੱਥੇ ਕਿ ਨੌਜਵਾਨ ਕਿਉਂ ਨਹੀਂ ਚਿੱਟਾ ਖਾਂਦੇ ਜੀ? ਇਹਦਾ ਮਤਲਬ ਸਿੱਧਾ ਹੀ ਪਤਾ ਹੈ ਕਿ ਬਲਕਿ ਵੱਡੇ ਵੱਡੇ ਸਮਗਲਰ ਨਾਂ ਵੀ ਲੈ ਚੁੱਕੇ ਨੇ ਕਿ ਅਸੀਂ ਤਾਂ ਉਹਨਾਂ ਵਾਸਤੇ ਕੰਮ ਕਰਦੇ ਹਾਂ। ਜਾਂਚ ਤਾਂ ਕਰ ਲਓ, ਜਾਂਚ ਵੀ ਨਹੀਂ ਕਰਦੇ। ਇਸ ਤੋਂ ਪਹਿਲਾਂ ਵੀ ਜਦੋਂ ਜਾਂਚ ਦੀ ਗੱਲ ਚੱਲੀ ਸੀ ਕਾਂਗਰਸ ਦੀ ਗੌਰਮੈਂਟ ਵੇਲੇ, ਤਾਂ ਉਦੋਂ ਵੀ ਕੈਪਟਨ ਸਾਹਿਬ ਵਕੀਲ ਬਣੇ ਸੀ ਕਿ ਨਹੀਂ, ਸੀਬੀਆਈ ਤੋਂ ਜਾਂਚ ਦੀ ਲੋੜ ਨਹੀਂ, ਪੰਜਾਬ ਪੁਲਿਸ ਕਾਬਲ ਹੈਗੀ ਹੈ ਜਾਂਚ ਕਰਨ ਦੇ। ਹੁਣ ਤਾਂ ਦੋ ਸਾਲ ਤੋਂ ਪੰਜਾਬ ਪੁਲਿਸ ਵੀ, ਵਿਜੀਲੈਂਸ ਵੀ, ਐਸਟੀਐਫ ਵੀ ਸਾਰੀ ਉਹਨਾਂ ਦੇ ਕੰਟਰੋਲ 'ਚ ਹੈ, ਹੁਣ ਤਾਂ ਕਰਾ ਲਓ।
ਪਰ ਫਿਰ ਕੇਜਰੀਵਾਲ ਸਾਹਿਬ ਨੂੰ ਮਾਫੀ ਕਿਉਂ ਮੰਗਣੀ ਪਈ ਜਦੋਂ ਜਿਹੜਾ ਕੇਸ ਚੱਲ ਰਿਹਾ?
ਇਹ ਉਹਨਾਂ ਦੇ ਕੋਈ ਸਰਕਮਸਟੈਂਸਸ ਇਸ ਤਰ੍ਹਾਂ ਰਹੇ ਹੋਣਗੇ ਜਿਹੜੇ ਲੀਗਲ, ਉਹ ਉਹਨਾਂ ਨਾਲ ਮੈਂ ਗੱਲ ਕਰਨੀ ਹੈ, ਆਉਣ ਵਾਲੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਕਲੀਅਰ ਹੋ ਜਾਊਗਾ ਕਿ ਉਹ ਕਾਰਨ ਕੀ ਸੀਗੇ ਤੇ ਉਹਦੇ ਵਿੱਚ ਕੋਈ ਨਾ ਕੋਈ ਕਾਰਨ ਰਿਹਾ ਹੋਊਗਾ। ਪਰ ਕੇਜਰੀਵਾਲ ਦੀ ਮਾਫੀ ਮਜੀਠੀਏ ਨੂੰ ਕਲੀਨ ਚਿੱਟ ਨਹੀਂ ਹੈਗੀ, ਉਹ ਉਹਨਾਂ ਦੇ ਕੋਈ ਸਰਕਮਸਟੈਂਸਸ ਇਸ ਤਰ੍ਹਾਂ ਦੇ ਬਣੇ ਹੋਣਗੇ। ਪਰ ਫਿਰ ਵੀ ਅਸੀਂ ਕਹਿੰਦੇ ਜਾਂਚ ਤਾਂ ਕਰੋ। ਇਕੱਲੇ ਕੇਜਰੀਵਾਲ ਦੀ ਮਾਫੀ ਨੂੰ ਤੁਸੀਂ ਕਹਿੰਦੇ ਹੋ, ਕੈਪਟਨ ਦੀ ਮਾਫੀ ਕਿੱਧਰ ਗਈ? ਆਪਣਾ ਜਿਹੜੀ ਗੁਟਕਾ ਸਾਹਿਬ ਨੂੰ ਹੱਥ ਹੱਥ 'ਚ ਫੜ ਕੇ ਕਰੀ ਸਹੁੰ ਚੁੱਕੀ ਸੀ, ਉਹਨਾਂ ਨਾਲ ਵੀ ਤਾਂ ਗੱਲ ਕਰੋ। ਸੋ ਇਸ ਕਰਕੇ ਇਹ ਅੱਜ ਵੀ ਪੰਜਾਬ ਦੀ ਜਵਾਨੀ ਜਿਹੜੀ ਹੈ ਡਰੱਗਸ ਦੇ ਵਿੱਚ ਹੈਗੀ ਹੈ, ਪਿੰਡਾਂ ਦੇ ਵਿੱਚ ਪਹੁੰਚ ਗਿਆ, ਜਿਹੜੇ ਪਿੰਡਾਂ 'ਚ ਆਪਾਂ ਸੋਚ ਵੀ ਨਹੀਂ ਸਕਦੇ ਉੱਥੇ ਵੀ ਪਹੁੰਚ ਗਿਆ ਔਰ ਵੱਧ ਰਿਹਾ ਹੈ ਇਹ ਦਿਨ ਬ ਦਿਨ। ਪੁਲਿਸ ਦੀ ਭੂਮਿਕਾ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਆਪ ਆਪ ਇਹਨਾਂ ਦੇ ਹੁਣ ਲੀਡਰ ਬੋਲ ਰਹੇ ਨੇ, ਸੁਰਜੀਤ ਸਿੰਘ ਧੀਮਾਨ ਨੇ ਸੁਨਾਮ ਦੇ ਸਟੇਜ ਤੋਂ ਕਿਹਾ ਇਹਨਾਂ ਦੇ ਲੀਡਰ ਨੇ ਕਿ ਜਿਹੜਾ ਪਹਿਲਾਂ ਦੋ ਚਾਰ ਦਿਨ ਹੋਇਆ ਜੀ, ਉਦੋਂ ਬਾਅਦ ਫੇਰ ਉੱਥੇ ਦਾ ਉੱਥੇ। ਡਰੱਗ ਮਾਫੀਆ ਸੇਮ ਹੈ, ਬੱਸ ਮਾਫੀਆ ਸੇਮ ਹੈ, ਲੈਂਡ ਮਾਫੀਆ ਸੇਮ ਹੈ, ਸੈਂਡ ਮਾਫੀਆ ਸੇਮ ਹੈ। ਬਾਦਲਾਂ ਦੀਆਂ ਬੱਸਾਂ ਵਧੀਆਂ ਨੇ, ਘਟੀਆਂ ਥੋੜ੍ਹੀ ਨੇ। ਅਤੇ ਲੈਂਡ ਮਾਫੀਆ ਦੇ ਸਾਰੀ ਮਾਈਨਿੰਗ ਸੇਮ ਚੱਲ ਰਹੀ ਹੈ। ਹੈਲੀਕਾਪਟਰ ਨਾਲ ਇੱਕ ਵਾਰੀ ਗੇੜਾ ਮਾਰਿਆ ਸੀਗਾ ਕੈਪਟਨ ਸਾਹਿਬ ਨੇ, ਹੈਲੀਕਾਪਟਰ 'ਚੋਂ ਉਹਨਾਂ ਨੇ ਦੇਖ ਲਿਆ ਕਿ ਉੱਥੇ ਉੱਥੇ ਚੱਲ ਰਿਹਾ ਕੰਮ। ਉਹ ਤੋਂ ਬਾਅਦ ਹੈਲੀਕਾਪਟਰ ਪਤਾ ਨਹੀਂ ਕਿੱਥੇ ਉਤਰਿਆ, ਕਿਹੜਾ ਐਕਸ਼ਨ ਹੋਇਆ, ਉਹਦੇ ਬਾਰੇ ਕੋਈ ਗੱਲ ਨਹੀਂ।
ਜੇ ਹੁਣ ਆਪਾਂ ਗੱਲ ਕਰੀਏ ਤੁਹਾਡੇ ਘੋਸ਼ਣਾ ਪੱਤਰ ਦੀ, ਤੇ ਤੁਹਾਡੇ ਹੁਣ ਜਿਹੜਾ ਦੋ ਹਜ਼ਾਰ ਉੱਨੀ ਦੇ ਲੋਕ ਸਭਾ ਚੁਣਾਵ ਤੋਂ ਪਹਿਲਾਂ ਜਿਹੜਾ ਘੋਸ਼ਣਾ ਪੱਤਰ ਹੋਊਗਾ, ਉਹਦੇ ਵਿੱਚ ਕੀ ਖਾਸ ਹੋਊਗਾ ਪੰਜਾਬ ਦੀ ਜਨਤਾ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ?
ਬਿਲਕੁਲ ਇਕੱਲੇ ਕਿਸਾਨ ਨਹੀਂ ਜੀ, ਪੰਜਾਬ ਦਾ ਵਪਾਰੀ ਪਰੇਸ਼ਾਨ ਹੈ। ਜੀ ਐਸ ਟੀ ਤੇ ਨੋਟਬੰਦੀ ਨੇ ਮਾਰਤਾ ਜੀ। ਛੋਟਾ ਵਪਾਰੀ ਤਾਂ ਅੱਜ ਤੱਕ ਨਹੀਂ ਉੱਠ ਪਾਇਆ ਅੱਜ ਤੱਕ। ਨੋਟਬੰਦੀ ਦਾ ਫੈਸਲਾ ਲਿਆ ਗਿਆ, ਅਸੀਂ ਇਹਦਾ ਸਭ ਤੋਂ ਪਹਿਲਾਂ ਵਿਰੋਧ ਕੀਤਾ ਆਮ ਆਦਮੀ ਪਾਰਟੀ ਵੱਲੋਂ ਕਿ ਭਾਰਤ ਦੇ ਇਤਿਹਾਸ ਦਾ ਸਭ ਤੋਂ ਵੱਡਾ ਘਪਲਾ ਹੈ। ਅੱਜ ਇਹ ਗੱਲ ਸਾਬਤ ਹੋ ਗਈ। ਉਦੋਂ ਕਹਿੰਦੇ ਸੀ ਕੇਜਰੀਵਾਲ ਵੈਸੇ ਹਾਸੋਹੀਣੀਆਂ ਗੱਲਾਂ ਕਰਦਾ, ਅੱਜ ਸਾਬਤ ਹੋ ਗਿਆ ਇਹ ਗੱਲ। ਜੀ ਐਸ ਟੀ ਦੀ ਵੈਸੇ ਸਮਝ ਨਹੀਂ ਆਈ ਕਿਸੇ ਨੂੰ ਕਿ ਹੈ ਕੀ ਚੀਜ਼ ਹੈ। ਸੋ ਇਹ ਦੋਨੋਂ ਬੜੀਆਂ ਕਾਹਲੀ ਨਾਲ ਲਏ ਹੋਏ ਫੈਸਲੇ ਸੀ ਔਰ ਦੋਨੋਂ ਬੜੇ ਦੇਸ਼ ਲਈ ਘਾਤਕ ਸਿੱਧ ਹੋਏ। ਇਕੋਨਮੀ ਦਾ ਜਿਹੜਾ ਭੱਠਾ ਬਹਿ ਗਿਆ ਉਹ ਨੋਟਬੰਦੀ ਤੇ ਜੀ ਐਸ ਟੀ ਕਰਕੇ ਅੱਜ ਤੱਕ ਵਪਾਰੀ ਉੱਠ ਨਹੀਂ ਪਾਇਆ। ਅੱਜ ਸਾਡਾ ਜਿਹੜਾ ਦਲਿਤ ਨੇ, ਦਲਿਤਾਂ ਦੇ ਬੱਚਿਆਂ ਨੂੰ, ਸਟੂਡੈਂਟਾਂ ਨੂੰ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਆਉਂਦੀ ਹੈ ਸੈਂਟਰ ਸਰਕਾਰ ਵੱਲੋਂ, ਉਹਨਾਂ ਦੇ ਅਕਾਊਂਟ 'ਚ ਆਉਂਦੀ ਹੈ ਜਾਂ ਕਾਲਜ ਦੇ ਅਕਾਊਂਟ 'ਚ ਆ ਜਾਂਦੀ ਹੈ। ਸੈਂਟਰ ਸਰਕਾਰ ਵੱਲੋਂ ਪੈਸਾ ਆ ਜਾਂਦਾ, ਸਟੇਟ ਗੌਰਮੈਂਟਾਂ ਜਿਹੜੀਆਂ ਉਸ ਪੈਸੇ ਨੂੰ ਐਂ ਭੱਜ ਕੇ ਪੈ ਜਾਂਦੀਆਂ ਨੇ ਵੀ ਚਲੋ ਆਪਣਾ ਜਿਹੜਾ ਇੱਧਰ ਉੱਧਰ ਦੀਆਂ ਜਿਹੜੀਆਂ ਲੋਕ ਲੁਭਾਉਣੀਆਂ ਸਕੀਮਾਂ ਨੇ ਉਹਨਾਂ ਵਾਸਤੇ ਵਰਤ ਲੈਂਦੇ ਹਾਂ। ਬਾਦਲ ਸਾਹਿਬ ਉਸ ਪੈਸੇ ਨੂੰ ਸੰਗਤ ਦਰਸ਼ਨ ਦੇ ਵਿੱਚ ਵਰਤ ਗਏ, ਜਿਹੜਾ ਹੁਣ ਕੈਪਟਨ ਸਾਹਿਬ ਉਹ ਵੀ ਇੱਧਰ ਉੱਧਰ ਕਿਤੇ ਵਰਤ ਗਏ। ਤੇ ਹੁਣ ਹਾਲਾਤ ਇਹ ਨੇ ਕਿ ਕਾਲਜਾਂ ਤੇ ਉਹਨਾਂ ਸਟੂਡੈਂਟਾਂ ਦਾ ਟਕਰਾਅ ਹੋ ਗਿਆ। ਕਾਲਜ ਕਹਿੰਦੇ ਸਾਡੇ ਕੋਲ ਪੈਸਾ ਨਹੀਂ ਆਇਆ, ਸਟੂਡੈਂਟ ਕਹਿੰਦੇ ਅਸੀਂ ਪੇਪਰ ਦੇਣੇ ਨੇ, ਕਾਲਜ ਕਹਿੰਦੇ ਅਸੀਂ ਤੁਹਾਨੂੰ ਰੋਲ ਨੰਬਰ ਨਹੀਂ ਦਿੰਦੇ। ਸੋ ਇਹ ਟਕਰਾਅ ਕਿਉਂ ਪੈਦਾ ਹੋ ਗਿਆ ਜਦ ਕਿ ਪੈਸਾ ਤਾਂ ਆ ਰਿਹਾ? ਸੋ ਦਲਿਤਾਂ ਜੇ ਦਿੱਲੀ ਦੇ ਸਕੂਲਾਂ ਦੇ ਵਿੱਚ ਜਿਹੜੇ ਦਲਿਤ ਪੜ੍ਹ ਕੇ ਮਾਣ ਮਹਿਸੂਸ ਕਰ ਰਹੇ ਨੇ, ਇੱਥੋਂ ਵਾਲੇ ਸਕੂਲਾਂ ਦਾ ਕੀ ਹਾਲ ਹੈ? ਮੈਂ ਐਮ ਪੀ ਲੈਡ ਦੇ ਵਿੱਚੋਂ ਸਕੂਲਾਂ ਦੀ ਹਾਲਤ ਦੇਖ ਕੇ ਮੈਂ ਐਮ ਪੀ ਲੈਡ ਚੋਂ ਸਕੂਲਾਂ ਨੂੰ ਬਹੁਤ ਪੈਸਾ ਦਿੱਤਾ। ਹਾਲਾਤ ਇਹ ਨੇ ਕਿ ਉੱਪਰੋਂ ਛੱਤ ਦੇ ਉੱਤੋਂ ਜਿਹੜੇ ਖਲੇਪੜ ਡਿੱਗ ਰਹੇ ਨੇ ਤੇ ਉਸੇ ਉਸੇ ਕਮਰੇ ਦੇ ਵਿੱਚ ਕਲਾਸ ਲੱਗੀ ਹੋਈ ਹੈ। ਕੀ ਇਸ ਤਰ੍ਹਾਂ ਦੇ ਸਕੂਲਾਂ ਬਾਰੇ ਅਸੀਂ ਸੋਚਿਆ ਸੀਗਾ?
ਸਰਕਾਰ ਜਿਹੜੀ ਹੈ ਸਰਕਾਰੀ ਸਕੂਲਾਂ ਦਾ ਤੇ ਹਸਪੀਟਲ ਦਾ ਨਿੱਜੀਕਰਨ ਕਰਨ ਦੀ ਵੀ ਗੱਲ ਕਰ ਰਹੀ ਹੈ।
ਸਰਕਾਰੀ ਸਕੂਲਾਂ ਦਾ ਤਾਂ ਨਿੱਜੀਕਰਨ ਹੋ ਚੁੱਕਿਆ, ਹੁਣ ਹਸਪਤਾਲਾਂ ਦਾ ਵੀ ਕਰਤਾ। ਇਹਦਾ ਮਤਲਬ ਹਸਪਤਾਲਾਂ ਨੂੰ ਵੀ ਨਹੀਂ ਸੰਭਾਲ ਸਕਦੀ ਸਰਕਾਰ। ਫਿਰ ਸਰਕਾਰੀ ਕੀ ਰਹਿ ਗਿਆ ਜੀ? ਹਰ ਸਰਕਾਰੀ ਚੀਜ਼ ਇਹਨਾਂ ਨੇ ਪ੍ਰਾਈਵੇਟ ਕਰਤੀ। ਸਰਕਾਰੀ ਹਸਪਤਾਲ ਹੁਣ ਕਹਿੰਦੇ ਪ੍ਰਾਈਵੇਟ ਹੋ ਜਾਣਗੇ ਜੀ। ਪਹਿਲਾਂ ਪ੍ਰਾਈਵੇਟ ਦੂਜੇ ਆਏ ਹੋਏ ਨੇ, ਉਹ ਮਹਿੰਗੇ ਨੇ, ਆਮ ਲੋਕ ਉੱਥੇ ਇਲਾਜ ਕਰਾ ਨਹੀਂ ਸਕਦੇ। ਸਰਕਾਰੀ ਸਕੂਲਾਂ 'ਚ ਪੜ੍ਹਾਈ ਖਤਮ ਕਰਤੀ, ਪ੍ਰਾਈਵੇਟ ਸਕੂਲਾਂ 'ਚ ਲੋਕ ਪੜ੍ਹਾ ਨਹੀਂ ਸਕਦੇ। ਸਰਕਾਰੀ ਸੜਕਾਂ ਖਤਮ ਨੇ, ਜਿੱਧਰ ਜਾਓਗੇ ਟੋਲ ਟੈਕਸ ਲੱਗੂਗਾ। ਜਦੋਂ ਪ੍ਰਾਈਵੇਟ ਕੰਪਨੀਆਂ ਨੂੰ ਸੜਕਾਂ ਹੀ ਵੇਚਤੀਆਂ, ਫਿਰ ਸੜਕਾਂ ਕਾਹਦੀਆਂ ਸਰਕਾਰੀ ਨੇ? ਫਿਰ ਸਰਕਾਰੀ ਬੱਸਾਂ ਖਤਮ ਨੇ, ਸਾਰੀਆਂ ਪ੍ਰਾਈਵੇਟ ਜਿਹੜੇ ਨੇ ਉਹ ਉਹ ਮਾਫੀਆ ਜਿਹੜਾ ਉਹ ਲੈ ਗਿਆ। ਫਿਰ ਸਰਕਾਰੀ ਕੀ ਰਹਿ ਗਿਆ? ਸਿਰਫ ਮੁੱਖ ਮੰਤਰੀ ਸਰਕਾਰੀ ਰਹਿ ਗਿਆ। ਦਿੱਲੀ ਦੇ ਵਿੱਚ ਸਰਕਾਰੀ ਸਕੂਲ, ਸਰਕਾਰੀ ਹਸਪਤਾਲ ਤੇ ਦਿੱਲੀ ਦੀ ਬਿਜਲੀ ਜਿਹੜੀ ਹੈ ਉਹ ਇੱਕ ਰੁਪਿਆ ਯੂਨਿਟ ਕਿਵੇਂ ਮਿਲ ਰਹੀ ਹੈ ਫਿਰ? ਜੇ ਦਿੱਲੀ 'ਚ ਐਂ ਹੋ ਸਕਦਾ, ਇੱਥੇ ਕਿਉਂ ਨਹੀਂ ਹੋ ਸਕਦਾ? ਮੈਂ ਦੱਸਦਾ ਕਿਉਂ ਨਹੀਂ ਹੋ ਸਕਦਾ। ਨੀਅਤ ਖਰਾਬ ਹੈ ਜੀ। ਜਦੋਂ ਕੈਪਟਨ ਸਾਹਿਬ ਨੇ ਸਿੱਧੇ ਕਹਿਤਾ ਸੀ ਮੇਰੀ ਆਖਰੀ ਵਾਰੀ ਹੈ, ਮੈਂ ਅੱਗੇ ਮੁੱਖ ਮੰਤਰੀ ਬਣਨਾ ਹੀ ਨਹੀਂ, ਤਾਂ ਫਿਰ ਉਹਨਾਂ ਨੂੰ ਕੀ ਲੋੜ ਹੈ? ਉਹਨਾਂ ਨੇ ਕਿਹੜਾ ਅੱਗੇ ਜਾਣਾ ਫਿਰ ਦੁਬਾਰਾ ਵੋਟਾਂ 'ਚ?
ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਕਿੰਨੀ ਐਕਸਪੈਕਟੇਸ਼ਨ ਹੈ ਤੁਹਾਡੀ ਕਿ ਕਿੰਨੀਆਂ ਸੀਟਾਂ ਇੱਥੋਂ ਲੈ ਜਾਓ?
ਦੇਖੋ, ਐਕਸਪੈਕਟੇਸ਼ਨ ਤਾਂ ਕੋਈ ਵੀ ਨਹੀਂ ਕਰ ਸਕਦਾ, ਇਹ ਤਾਂ ਪਬਲਿਕ ਹੈ, ਲੋਕਤੰਤਰ 'ਚ ਤਾਂ ਲੋਕ ਨੇ। ਪਰ ਅਸੀਂ ਆਪਦੇ ਵੱਲੋਂ ਮਿਹਨਤ 'ਚ ਕਮੀ ਨਹੀਂ ਛੱਡਾਂਗੇ। ਅਸੀਂ ਦਿੱਲੀ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਵੀ ਗਿਣਾਵਾਂਗੇ। ਅਸੀਂ ਆਮ ਮੇਰੇ ਵੱਲੋਂ, ਮੈਂ ਸੰਗਰੂਰ ਤੋਂ ਪਾਰਲੀਮੈਂਟ ਦੇ ਵਿੱਚ ਜਿਹੜੇ ਮੈਂ ਮੁੱਦੇ ਚੱਕੇ ਨੇ, ਮੈਂ ਉਹ ਉਹਨਾਂ ਮੂਹਰੇ ਪੰਜ ਸਾਲ ਦੀ ਪਰਫਾਰਮੈਂਸ ਲੈ ਕੇ ਜਾਊਂਗਾ। ਪਾਰਲੀਮੈਂਟ ਦੇ ਵਿੱਚ ਸਭ ਤੋਂ ਵੱਧ ਹਾਜ਼ਰ ਰਹਿਣ ਵਾਲੇ, ਪਾਰਲੀਮੈਂਟ ਸਭ ਤੋਂ ਵੱਧ ਡਿਬੇਟਾਂ 'ਚ ਹਿੱਸਾ ਲੈਣ ਵਾਲੇ ਐਮਪੀਆਂ ਦੀ, ਪਾਰਲੀਮੈਂਟ ਸਭ ਤੋਂ ਵੱਧ ਸਵਾਲ ਪੁੱਛਣ ਵਾਲੇ ਐਮਪੀਆਂ ਦੀ ਲਿਸਟ ਦੇ ਵਿੱਚ ਜਦੋਂ ਟੌਪ ਫਾਈਵ ਦੇ ਵਿੱਚ ਮੇਰਾ ਨਾਮ ਹੈ, ਤਾਂ ਲੋਕ ਜਿਹੜੇ ਸੰਗਰੂਰ ਦੇ ਇਸ ਗੱਲੋਂ ਖੁਸ਼ ਨੇ ਕਿ ਪਹਿਲਾਂ ਤਾਂ ਅਸੀਂ ਕੋਈ ਬੋਲਦੇ ਹੀ ਨਹੀਂ ਦੇਖਿਆ। ਫਿਰ ਐਮਪੀ ਲੈਡ ਜਿਹੜਾ ਪੰਜ ਕਰੋੜ ਰੁਪਏ ਇੱਕ ਸਾਲ ਦਾ, ਇੱਕ ਇੱਕ ਰੁਪਏ ਦਾ ਮੈਂ ਹਿਸਾਬ ਦੇਵਾਂਗਾ। ਇਸ ਤੋਂ ਪਹਿਲਾਂ ਤਾਂ ਲੋਕ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਐਮਪੀ ਕੋਲ ਵੀ ਫੰਡ ਹੁੰਦਾ। ਸੋ ਸਾਰੀਆਂ ਚੀਜ਼ਾਂ ਅਸੀਂ ਲੋਕਾਂ ਕੋਲ ਲੈ ਕੇ ਜਾਵਾਂਗੇ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ, ਕਿਉਂਕਿ ਬੇਅਦਬੀ ਕਾਂਡ ਤੋਂ ਬਾਅਦ ਅਕਾਲੀ ਦਲ ਤਾਂ ਲੋਕਾਂ ਦੀ ਨਫ਼ਰਤ ਦਾ ਪਾਤਰ ਬਣ ਗਿਆ, ਲੋਕ ਪਿੰਡਾਂ 'ਚ ਛੱਡੋ, ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਵੜਨ ਤੋਂ ਰੋਕ ਰਹੇ ਨੇ। ਕਾਂਗਰਸ ਜਿਹੜੀ ਆ ਉਹਨੇ ਵਾਅਦੇ ਬਹੁਤ ਕੀਤੇ, ਕਿਸਾਨਾਂ ਸਾਰਾ ਕਰਜ਼ਾ ਮਾਫ ਕਰਾਂਗੇ, ਮੁੱਕਰ ਗਏ। ਘਰ ਘਰ ਨੌਕਰੀ ਦੇਵਾਂਗੇ, ਮੁੱਕਰ ਗਏ। ਸਮਾਰਟਫੋਨ ਦੇਵਾਂਗੇ, ਮੁੱਕਰ ਗਏ। ਪੱਚੀ ਸੌ ਰੁਪਏ ਪੈਨਸ਼ਨ ਕਰ ਦਾਂਗੇ, ਮੁੱਕਰ ਗਏ। ਉਨੱਤੀ ਪੇਜ ਦਾ ਇਹਨਾਂ ਦਾ ਮੈਨੀਫੈਸਟੋ ਸੀ, ਅੱਧਾ ਪੇਜ ਵੀ ਪੂਰਾ ਕੀਤਾ ਹੋਵੇ ਤਾਂ ਮੈਨੂੰ ਦਿਖਾ ਦੇਣ। ਸੋ ਇਸ ਕਰਕੇ ਇਹ ਗੱਲਾਂ ਅਸੀਂ ਲੋਕਾਂ ਨੂੰ ਦੱਸਾਂਗੇ। ਮੈਨੂੰ ਉਮੀਦ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਨੇ ਉਹ ਸਾਡਾ ਇਸ ਗੱਲੋਂ ਹੌਸਲਾ ਵਧਾਉਣਗੇ ਕਿ ਤੁਸੀਂ ਤਕੜੇ ਰਹੋ, ਅਸੀਂ ਤੁਹਾਡੇ ਨਾਲ ਹਾਂ। ਦੋ ਹਜ਼ਾਰ ਬਾਈ 'ਚ ਤੁਸੀਂ ਦੋ ਦੋ ਹਜ਼ਾਰ ਬਾਈ ਦੀ ਤਿਆਰੀ ਕਰੋ, ਤੁਸੀਂ ਫਿਲਹਾਲ ਅਸੀਂ ਤੁਹਾਨੂੰ ਵੋਟਾਂ ਦੇ ਕੇ ਦੱਸ ਰਹੇ ਹਾਂ ਕਿ ਤੁਸੀਂ ਅਗਲੀ ਤਿਆਰੀ ਕਰ ਲਓ।
ਹਾਂ, ਮਾਨ ਸਾਹਿਬ, jagbani ਨਾਲ ਗੱਲ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਇਹ ਸੀਗੇ ਭਗਵੰਤ ਮਾਨ, ਜਿਨ੍ਹਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਹੈ ਕਿ ਪਾਰਟੀ ਜਿਹੜੀ ਉਹ ਡਿਸਪਲਿਨ ਨਾਲ ਚੱਲਦੀ ਹੈ, ਜਿਹੜਾ ਵੀ ਡਿਸਪਲਿਨ ਭੰਗ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ।